Himachal ਦਾ ਬਾਈਕਾਟ ਕਰ ਦਿਓ ਟੂਰਿਸਟ ਹੱਬ ਦਾ, ਦੇਖਿਓ ਕਿਸ ਤਰ੍ਹਾਂ ਬਾਹਾਂ ਖੜੀਆਂ ਕਰਦੇ ਤੁਹਾਡੇ ਗਾੜੀ ਸਰਕਾਰਾਂ ਜਿਹੜੀਆਂ ਨੇ। ਉਹ ਕਿੱਦਾਂ ਜਿਹੜੇ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ, ਸਾਰੇ ਨਹੀਂ ਸ਼ਰਾਰਤੀ ਨੇ, ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰ ਰਹੇ, ਬੰਦੇ ਦੇ ਪੁੱਤ ਬਣੋ। ਤੁਹਾਡੇ ਜਿਹੜੇ ਲੋਕ ਇੱਦਾਂ ਦੀਆਂ ਕਰਤੂਤਾਂ ਕਰ ਰਹੇ ਨੇ, ਬੰਦੇ ਦੇ ਪੁੱਤ ਬਣੋ, ਕਿਉਂਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਚੂੜੀਆਂ ਤਾਂ ਪਾ ਕੇ ਨਹੀਂ ਬੈਠੇ, ਅਸੀਂ ਵੀ ਫਿਰ ਸਿੱਧੇ ਹੋ ਜਾਂਗੇ ਵੀ ਲਓ ਭਾਈ ਅਸੀਂ ਇੱਥੇ Himachal ਨੂੰ ਕੰਮ ਨਹੀਂ ਕਰਨ ਦਿੰਦੇ। ਜ਼ਰੂਰਤ ਤੁਹਾਡੇ 'ਚ ਹੈਗੀ, ਫਿਰ ਇਕੱਲੇ ਇਕੱਲੇ ਦੇ ਗੱਲ ਕਿਉਂ ਪੈਂਦੇ ਹੋ ਉੱਥੇ? ਕੋਈ ਕਿਸੇ ਕੋਈ ਕੁੜੀ ਦੇ ਗੱਲ ਪੈਂਦੇ ਹੋ, ਕਦੇ ਕਿਸੇ ਬੰਦੇ ਦੇ ਪੈਂਦੇ ਹੋ। ਜ਼ਰੂਰਤ ਤਾਂ ਚੈਲੰਜ ਕਰਕੇ ਆ ਜਾਓ ਉੱਥੋਂ ਸ਼ਸਤਰ ਲੈ ਕੇ, ਤੁਸੀਂ ਆ ਜਾਓ, ਫਿਰ ਦੇਖ ਲਾਂਗੇ ਵੀ ਕਿੰਨਾ ਕੁ ਜ਼ੋਰ ਹੈ ਤੁਹਾਡੀਆਂ ਬਾਹਾਂ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Himachalpradesh ਦੇ ਵਿੱਚ ਜਿੰਨੇ ਵੀ ਸਾਡੇ ਪੰਜਾਬੀ ਭਾਈਚਾਰੇ ਦੇ ਲੋਕ ਸਿੱਖ ਜਾਂਦੇ ਨੇ ਘੁੰਮਣ ਫਿਰਨ ਦੇ ਵਾਸਤੇ, ਇੱਕ ਤਾਂ ਆਪਣੀ ਆਰਥਿਕ ਲੁੱਟ ਕਰਾਉਂਦੇ ਆ ਉੱਥੇ ਜਾ ਕੇ, ਤੇ ਇੱਕ ਆਪਣੀ ਇੱਜ਼ਤ ਦੀ ਲੁੱਟ ਕਰਾਉਂਦੇ ਆ। ਜਦੋਂ ਜੀ ਕਰਦਾ ਅਗਲੇ ਦਾ ਫੜ ਕੇ ਛੱਤਰ ਫੇਰਦੇ ਆ ਰੀਂਹ ਦੇ ਨਾਲ। ਆ ਸਪੈਨਿਸ਼ ਜੋੜਾ ਪੰਜਾਬੀ ਜਿਹੜਾ ਵੀਰ ਬਾਹਰੋਂ ਘੁੰਮਣ ਆਇਆ ਸੀ, ਇੰਨਾ ਕੁੱਟਿਆ ਉਹਨੂੰ, ਲੁੱਟਿਆ, ਉਹ ਨਾਲ ਲੁੱਟਮਾਰ ਕੀਤੀ, ਕੁੱਟ ਕੀਤੀ ਤੇ ਉਲਟਾ ਉਹ ਕੋਮਾ ਦੇ ਵਿੱਚ ਰਿਹਾ ਵੀ ਹਸਪਤਾਲ ਹਸਪੀਟਲ ਦੇ ਵਿੱਚ ਜੇਰੇ ਇਲਾਜ ਆ। ਇਹ ਇੱਕ ਇੰਸੀਡੈਂਸ ਨਹੀਂ ਹੈਗਾ। ਜਿਹੜੇ ਟੈਕਸੀਆਂ ਚਲਾਉਂਦੇ ਨੇ ਪੰਜਾਬੀ ਸਾਡੇ, ਉੱਥੇ ਜਾਂਦੇ ਨੇ ਸਵਾਰੀਆਂ ਲੈ ਕੇ, ਇਕਨੋਮੀ ਦੇ ਵਿੱਚ ਇੰਨਾ ਵੱਡਾ ਯੋਗਦਾਨ ਪਾਉਂਦੇ, ਉਹਨਾਂ ਦੇ ਨਾਲ ਬਦਸਲੂਕੀ ਤੇ ਕੁੱਟਮਾਰ ਕੀਤੀ ਜਾ ਰਹੀ ਆ। ਇਹ ਪਹਿਲੀ ਵਾਰੀ ਨਹੀਂ ਹੋਇਆ, ਇਹ ਹਰ ਸਾਲ ਇਹ ਹੁੰਦਾ ਤੇ ਸਾਡੇ ਵਾਲੇ ਨਾਲੇ ਤਾਂ ਪੈਸਾ ਖਰਚਦੇ ਆ ਜੇਬ ਚੋਂ, ਨਾਲੇ ਛਿੱਤਰ ਖਾ ਕੇ ਆਉਂਦੇ ਆ। ਇਹ ਨਹੀਂ ਕਰਦੇ ਵੀ ਅਸੀਂ ਬਾਈਕਾਟ ਕਰ ਦਈਏ ਫੜ ਕੇ। Himachal ਦਾ ਬਾਈਕਾਟ ਕਰ ਦਿਓ ਟੂਰਿਸਟ ਹੱਬ ਦਾ, ਦੇਖਿਓ ਕਿਸ ਤਰ੍ਹਾਂ ਬਾਹਾਂ ਖੜੀਆਂ ਕਰਦੇ ਤੁਹਾਡੇ ਗਾੜੀ ਸਰਕਾਰਾਂ ਜਿਹੜੀਆਂ ਨੇ, ਉਹ ਕਿੱਦਾਂ ਗੋਡੇ ਪਰਨੇ ਹੁੰਦੀਆਂ ਨੇ। ਪਰ ਅਸੀਂ ਤਾਂ ਆਪ ਨਾਲ ਛਿੱਤਰ ਖਾਈ ਜਾਂਦੇ ਆ। ਇਹ ਸੋਚਦੇ ਸਾਨੂੰ ਕਿਹੜਾ ਵੱਜੀਆਂ ਵੱਜੀਆਂ ਦੂਜਿਆਂ ਨੂੰ ਆ, ਪਰ ਇਹ ਸਮਾਂ ਤੁਹਾਡੇ ਕਿਸੇ ਤੇ ਵੀ ਆ ਜਾਣਾ। ਜਿਹੜਾ ਵੀ ਜਾਂਦੇ ਹੋ ਤੁਸੀਂ ਕਿਸੇ ਦੇ ਛਿੱਤਰ ਮਾਰਦੇ ਅਗਲੇ ਗਿੱਜੇ ਗਿੱਜੇ। ਇੱਕ ਤਾਂ ਸਭ ਤੋਂ ਵੱਡੀ ਗੱਲ ਇਹ ਵੀ ਅਸੀਂ ਛਿੱਤਰ ਆਪ ਨਾ ਖਾਈਏ, ਇਹਨਾਂ ਦਾ ਬਾਈਕਾਟ ਕਰੀਏ ਟੂਰਿਸਟ ਹੱਬ ਦਾ, ਇਹਨਾਂ ਨੂੰ ਆਪਣੇ ਆਪ ਅਕਲ ਆ ਜਾਣੀ। ਦੂਜੀ ਗੱਲ, ਜਿਹੜੇ ਆ ਹਿਮਾਚਲੀ ਲੋਕ ਜਿਹੜੇ ਸ਼ਰਾਰਤੀ ਨੇ, ਸਾਰੇ ਨਹੀਂ ਸ਼ਰਾਰਤੀ ਨੇ, ਜਿਹੜੇ ਇਹੋ ਜਿਹੀਆਂ ਕਰਤੂਤਾਂ ਕਰ ਰਹੇ, ਬੰਦੇ ਦੇ ਪੁੱਤ ਬਣੋ। ਤੁਹਾਡੇ ਕਰਕੇ ਜਿਹੜੇ ਪੰਜਾਬ ਦੇ ਵਿੱਚ ਰਹਿੰਦੇ ਨੇ, ਕਿਰਤ ਕਰਦੇ ਨੇ, ਇੱਥੇ ਆਪਣੇ ਕਾਰੋਬਾਰ ਕਰਦੇ ਨੇ, ਉਹਨਾਂ ਨੂੰ ਜੇ ਮੁਸ਼ਕਲ ਆ ਗਈ ਫੇਰ। ਵੈਸੇ ਤਾਂ ਸਿੱਖ ਕਦੇ ਵੀ ਕਿਸੇ ਦਾ ਮਾੜਾ ਨਹੀਂ ਚਾਹੁੰਦਾ, ਪੰਜਾਬੀ ਕਦੇ ਵੀ ਕਿਸੇ ਦਾ ਧੱਕਾ ਨਹੀਂ ਕਰਦਾ, ਹਮੇਸ਼ਾ ਸਰਬੱਤ ਦੇ ਭਲੇ ਦੀ ਗੱਲ ਕਰਦਾ, ਪਰ ਆਖਰ ਜਨ ਸ਼ਕਤੀ ਹੈ ਨਾ, ਜੇ ਇਹ ਵੀ ਉੱਠ ਕੇ ਤੇ ਇਹਨਾਂ ਦਾ ਵਿਰੋਧ ਕਰਨ ਲੱਗ ਪੈਣ, ਆਖਣ ਵੀ ਤੁਹਾਨੂੰ ਅਸੀਂ ਕੰਮ ਨਹੀਂ ਕਰਨ ਦੇਣਾ, ਅਸੀਂ ਇੱਥੇ ਰਹਿਣ ਨਹੀਂ ਦੇਣਾ, ਫੇਰ ਤੁਸੀਂ ਕਰੋਗੇ? ਲੱਤ ਮਾਰੋ ਰੋਟੀ ਇਹਨਾਂ ਦੀ ਵਿੱਚ ਗਰੀਬਾਂ ਦੀ ਚ। ਸੋ ਇਹ ਤਾਂ ਰੋਟੀ ਕਮਾ ਰਹੇ ਨੇ ਆਪਣੀ। ਇੱਥੇ ਸਾਡੇ ਨਾਲ ਤਾਂ ਵਿਤਕਰੇ ਹੈਗੇ, ਸਾਨੂੰ ਤਾਂ ਪਤਾ ਹੀ ਆ। ਜਿਹੜਾ ਮਰਜ਼ੀ ਆਉਂਦਾ ਕਿਸੇ ਸਟੇਟ ਚੋਂ, ਸਾਡੇ ਤੇ ਜ਼ਮੀਨ ਲਵੇ, ਘਰ ਬਣਾਵੇ, ਜੋ ਮਰਜ਼ੀ ਕਰੇ, ਹੋ ਜਾਂਦਾ। ਅਸੀਂ ਮਰਲਾ ਥਾਂ ਨਹੀਂ ਬਾਹਰ ਜਾ ਕੇ ਲੈ ਸਕਦੇ, ਪਰ ਅਸੀਂ ਫਿਰ ਵੀ ਅਗਲੇ ਮੋਸਟ welcome ਕਰਦੇ ਹਾਂ, ਚਲ ਕੋਈ ਗੱਲ ਨਹੀਂ, ਉਹ ਕਿਰਤ ਕਰਦੇ ਨੇ ਆਪਣੀ ਕਰੀ ਜਾਣ। ਪਰ ਜਿਹੜੇ ਲੋਕ ਇੱਦਾਂ ਦੀਆਂ ਕਰਤੂਤਾਂ ਕਰ ਰਹੇ ਨੇ, ਬੰਦੇ ਦੇ ਪੁੱਤ ਬਣੋ, ਕਿਉਂਕਿ ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਹੁੰਦੇ ਆ। ਸੋ ਅਸੀਂ ਨਹੀਂ ਚਾਹੁੰਦੇ ਕਿਸੇ ਤਰ੍ਹਾਂ ਦਾ ਵਾਇਲੈਂਸ। ਅਸੀਂ ਬਿਲਕੁਲ ਗੁਰੂ ਸਾਹਿਬ ਦੇ ਹੁਕਮ ਦੇ ਉੱਤੇ ਫਲਸਫੇ ਤੇ ਚੱਲਣ ਵਾਲੇ, ਸਰਬੱਤ ਦੇ ਭਲੇ ਦੀ ਕਰਨ ਵਾਲੀ ਗੱਲ ਨਾ। ਪਰ ਜੇ ਸਾਨੂੰ ਪ੍ਰਵੋਕ ਕੀਤਾ ਜਾਊਗਾ ਬਾਰ-ਬਾਰ, ਫਿਰ ਸਾਨੂੰ ਵੀ ਜੀ ਸਾਡਾ ਵੀ ਚੂੜੀਆਂ ਤਾਂ ਪਾ ਕੇ ਨਹੀਂ ਬੈਠੇ, ਅਸੀਂ ਵੀ ਫਿਰ ਸਿੱਧੇ ਹੋ ਜਾਂਗੇ ਵੀ ਲਓ ਭਾਈ ਅਸੀਂ ਇੱਥੇ Himachal ਨੂੰ ਕੰਮ ਨਹੀਂ ਕਰਨ ਦਿੰਦੇ, ਅਸੀਂ ਇੱਥੇ ਇਹਨਾਂ ਨੂੰ ਨਹੀਂ ਘੁੰਮਣ ਫਿਰ ਆਉਣ ਦਿੰਦੇ। ਫਿਰ ਇਹ ਅਸੀਂ ਨਹੀਂ ਕਰਨਾ, ਨਾ ਸਾਡੇ ਕੋਲ ਮਾਰੇ ਕਰਾਉਣ ਇੱਦਾਂ ਦਾ। ਪਰ ਬੰਦੇ ਦੇ ਪੁੱਤ ਬਣੋ ਤੁਸੀਂ ਜਿਹੜੇ ਵੀ ਹੈਗੇ ਹੋ। ਜੇ ਇਦਾਂ ਇੰਨੀ ਜੁਰਤ ਤੁਹਾਡੇ 'ਚ ਹੈਗੀ, ਫਿਰ ਕੱਲੇ ਕੱਲੇ ਦੇ ਗਲ ਕਿਉਂ ਪੈਂਦੇ ਹੋ ਉੱਥੇ? ਕੋਈ ਕਿਸੇ ਕੋਈ ਕੁੜੀ ਦੇ ਗਲ ਪੈਂਦੇ ਹੋ, ਕਦੇ ਕਿਸੇ ਬੰਦੇ ਦੇ ਪੈਂਦੇ ਹੋ। ਜੁਰਤ ਤਾਂ ਚੈਲੰਜ ਕਰਕੇ ਆ ਜਾਓ ਵੀ ਆਓ ਵੀ ਇੱਕ ਬੰਨੇ ਸੌ ਪੰਜਾਹ ਸਾਡਾ ਸਿੱਖ ਪੰਜਾਬੀ ਪਰਿਵਾਰ ਆ ਜਾਓ ਇੱਥੋਂ ਸ਼ਸਤਰ ਲੈ ਕੇ, ਬੋਲੋ ਤੁਸੀਂ ਆ ਜਾਓ, ਫਿਰ ਦੇਖ ਲਾਂਗੇ ਵੀ ਕਿੰਨਾ ਕੁ ਜ਼ੋਰ ਹੈ ਤੁਹਾਡੀਆਂ ਬਾਹਾਂ ਦੇ ਵਿੱਚ। ਇਸ ਕਰਕੇ ਇਹ ਕਰਤੂਤਾਂ ਨਾ ਕਰੋ, ਇਹ ਜਾਣ ਬੁੱਝ ਕੇ ਕੀਤੀਆਂ ਜਾਂਦੀਆਂ ਸ਼ਰਾਰਤਾਂ ਨੇ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੇ ਵਾਸਤੇ। ਤੇ ਸਾਡੇ ਤੇ ਲੈਵਲ ਤਾਂ ਮੁੜ ਕੇ ਉਸੇ ਵੇਲੇ ਅੱਤਵਾਦੀ ਵੱਖਵਾਦੀ ਲੱਗ ਜਾਣਾ ਜੇ ਅਸੀਂ ਕਿਸੇ ਦੇ ਇੱਕ ਦੇ ਵੀ ਕੰਨ ਤੇ ਚਪੇੜ ਮਾਰਤੀ। ਹੁਣ ਸਰਕਾਰਾਂ ਤੇ ਪ੍ਰਸ਼ਾਸਨ ਕਿੱਥੇ ਸੁੱਤਾ? ਹੁਣ ਉਹਨਾਂ ਨੂੰ ਅਕਲ ਹੈ ਨਹੀਂ ਵੀ ਜਿਹੜਾ ਵਾ ਉਹ ਇੰਨਾ ਕੁਝ ਹੋ ਰਿਹਾ ਵਾ, ਸਰਕਾਰਾਂ ਸੁੱਤੀਆਂ ਨੇ? ਇਸ ਪਤਾ ਨਾ ਸਰਕਾਰਾਂ ਨੂੰ ਪਤਾ ਲੱਗਦਾ, ਸਭ ਪਤਾ ਲੱਗਦਾ, ਪਰ ਕਿਸੇ ਨੇ ਗੱਲ ਨਹੀਂ ਕਰਨੀ ਪੰਥ ਦੇ ਪੰਜਾਬ ਦੀ। ਇਸ ਕਰਕੇ ਪੰਜਾਬੀਓ ਸੁਚੇਤ ਹੋਵੋ, ਆਪਣੀ ਲੁੱਟ ਨਾ ਕਰਾਵੋ, ਨਾ ਕੁੱਟ ਖਾਓ। ਜੇ ਨਹੀਂ ਇਹ ਲੋਕ ਹਟਦੇ ਤੇ ਬਾਈਕਾਟ ਕਰ ਦਿਓ Himachal ਦਾ, ਲੋੜ ਨਹੀਂ ਹੈਗੀ ਕੁੱਟ ਖਾਣ ਦੀ। ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।